ਆਪ ਜੀ ਨੂੰ ਲੈ ਕੇ ਚੱਲਾਂਗੇ ਡਾਕਟਰ ਬੀ ਆਰ ਅੰਬੇਦਕਰ ਭਵਨ, ਜੋ ਇੱਕ ਕਾਬਿਲ ਟੀਚਰ ਜੋ ਹੈ ਉਹਨਾਂ ਨੂੰ ਫ੍ਰੀ ਪੜ੍ਹਾਈ ਦਿੰਦੇ ਹਨ ਅਤੇ ਕਿਤਾਬਾਂ ਪ੍ਰਦਾਨ ਕਰਦੇ ਹਨ ਤਾਂ ਕਿ ਬੱਚੇ ਪੜ੍ਹ ਲਿਖ ਕੇ। ਡਾਕਟਰ ਉਪਲਬਧ ਨੇ ਜੋ ਸਮੇਂ-ਸਮੇਂ ਸਿਰ ਆ ਕੇ ਗਰੀਬ ਲੋਕਾਂ ਨੂੰ ਦਵਾਈਆਂ ਤੇ ਉਹਨਾਂ ਦਾ ਇਲਾਜ ਕਰਦੇ ਨੇ। ਤੇ ਸਾਰਾ ਕੁਝ ਤੁਸੀਂ ਫ੍ਰੀ ਪ੍ਰੋਵਾਈਡ ਕਰਦੇ ਹੋ?
ਬਿਲਕੁਲ, ਇਹ ਫ੍ਰੀ ਪ੍ਰੋਵਾਈਡ ਕਰਦੇ ਜੀ। ਟਰਸਟ ਵੱਲੋਂ ਫ੍ਰੀ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾਂਦੀ।
ਤੀਹ ਰੁਪਏ ਇੱਕ ਨੋਮੀਨਲ ਜਿਹੇ ਫੀ ਦੇ ਉੱਪਰ ਦਵਾਈ ਫ੍ਰੀ ਦਿੱਤੀ ਜਾਂਦੀ ਹੈ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਦੋਸਤੋ, Punjabi Station ਵਿੱਚ ਆਪ ਸਭ ਜੀ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਚੌਵੀ ਤਰੀਕ ਨੂੰ ਸ੍ਰੀ ਗੁਰੂ ਰਵਿਦਾਸ ਜਯੰਤੀ ਤੇ ਸਾਰੇ ਰਵਿਦਾਸ ਭਾਈਚਾਰੇ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ। ਨਾਲ ਹੀ ਦੋਸਤੋ, ਅੱਜ ਆਪਾਂ ਆਪ ਜੀ ਨੂੰ ਲੈ ਕੇ ਚੱਲਾਂਗੇ ਡਾਕਟਰ ਬੀ ਆਰ ਅੰਬੇਦਕਰ ਭਵਨ, ਜੋ ਇੱਕ ਚੈਰੀਟੇਬਲ ਸੰਸਥਾ ਹੈ। ਇਹ ਸੰਸਥਾ ਗੜ੍ਹਸ਼ੰਕਰ ਤੋਂ ਤਿੰਨ ਕਿਲੋਮੀਟਰ ਦੂਰ ਪਿੰਡ ਖਾਨਪੁਰ ਵਿਖੇ ਹੈ, ਜਿੱਥੇ ਲੋੜਵੰਦ ਬੱਚਿਆਂ ਨੂੰ ਸਿੱਖਿਆ ਪ੍ਰਦਾਨ ਕੀਤੀ ਜਾਂਦੀ ਹੈ। ਸਮੇਂ-ਸਮੇਂ ਸਿਰ ਕਾਬਿਲ ਡਾਕਟਰ ਆਉਂਦੇ ਨੇ ਜੋ ਮਰੀਜ਼ਾਂ ਦਾ ਇਲਾਜ ਕਰਦੇ ਨੇ ਤੇ ਫ੍ਰੀ ਦਵਾਈ ਦਿੱਤੀ ਜਾਂਦੀ ਹੈ। ਬਾਕੀ ਹੋਰ ਵੀ ਬਹੁਤ ਕੁਝ ਜੋ ਆਪਾਂ ਨੂੰ ਪਤਾ ਲੱਗੇਗਾ, ਉਹ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਇਸ ਸੰਸਥਾ ਨਾਲ ਰੂਬਰੂ ਕਰਵਾਉਂਦੇ ਹਾਂ ਤੇ ਦੇਖਦੇ ਹਾਂ ਉੱਥੇ ਹੋਰ ਕੀ ਕੀ ਫੈਸਿਲਿਟੀ ਜਿਹੜੀਆਂ ਆ ਉਹ ਮਿਲਦੀਆਂ ਹਨ। ਸਭ ਤੋਂ ਪਹਿਲਾਂ ਰਸਤੇ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਭਵਨ ਗੜ੍ਹਸ਼ੰਕਰ, ਜੋ ਕਿ ਤਹਿਸੀਲ ਗੜ੍ਹਸ਼ੰਕਰ ਹੈ ਤੇ ਜ਼ਿਲ੍ਹਾ ਹੁਸ਼ਿਆਰਪੁਰ ਹੈ। ਇਹ ਇੱਕ ਸਥਾਨ ਜੋ ਹੈ, ਇੱਥੇ ਗਰੀਬ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ। ਡਾਕਟਰ ਉਪਲਬਧ ਨੇ ਜੋ ਸਮੇਂ-ਸਮੇਂ ਸਿਰ ਆ ਕੇ ਗਰੀਬ ਲੋਕਾਂ ਨੂੰ ਦਵਾਈਆਂ ਤੇ ਉਹਨਾਂ ਦਾ ਇਲਾਜ ਕਰਦੇ ਨੇ ਤੇ ਇਸ ਦੇ ਨਾਲ ਹੀ ਬੱਚਿਆਂ ਦੀ ਪੜ੍ਹਾਈ ਦਾ ਵਿਸ਼ੇਸ਼ ਧਿਆਨ ਦਿੱਤਾ ਗਿਆ ਹੈ। ਜੋ ਗਰੀਬ ਬੱਚੇ ਆ, ਜੋ ਨਹੀਂ ਪੜ੍ਹ ਸਕਦੇ, ਉਹਨਾਂ ਲਈ Savitri Bai Phule Institute of Learning ਬਣਾਇਆ ਗਿਆ, ਜਿਹਦੇ ਵਿੱਚ ਕਾਬਿਲ ਟੀਚਰ ਜੋ ਹੈ ਉਹਨਾਂ ਨੂੰ ਫ੍ਰੀ ਪੜ੍ਹਾਈ ਦਿੰਦੇ ਹਨ ਅਤੇ ਕਿਤਾਬਾਂ ਪ੍ਰਦਾਨ ਕਰਦੇ ਹਨ ਤਾਂ ਕਿ ਬੱਚੇ ਪੜ੍ਹ ਲਿਖ ਕੇ ਆਪਣਾ ਵਧੀਆ ਕੈਰੀਅਰ ਬਣਾ ਸਕਣ।
ਸੋ ਜਿੱਥੇ ਵੀ ਬਾਬਾ ਸਾਹਿਬ ਦਾ ਕੋਈ ਵੀ ਚੈਰੀਟੇਬਲ ਇੰਸਟੀਚਿਊਟ ਹੁੰਦਾ ਹੈ, ਸਭ ਤੋਂ ਪਹਿਲਾਂ ਉੱਥੇ ਪ੍ਰੈਫਰੈਂਸ ਦਿੱਤੀ ਜਾਂਦੀ ਹੈ ਕਿਤਾਬਾਂ ਨੂੰ ਤੇ ਪੜ੍ਹਾਈ ਨੂੰ। ਸੋ ਇੱਥੇ ਵੀ ਇੱਕ ਲਾਇਬ੍ਰੇਰੀ ਬਣਾਈ ਗਈ ਹੈ, ਜੋ ਬਹੁਤ ਹੀ ਪਿਆਰੀ ਤੇ ਬਹੁਤ ਵਧੀਆ ਕਿਤਾਬਾਂ ਜੋ ਹੈ ਤੇ ਇੱਥੇ ਉਪਲਬਧ ਨੇ। ਆਓ ਆਪਾਂ ਲਾਇਬ੍ਰੇਰੀ ਇੰਚਾਰਜ ਨਾਲ ਗੱਲ ਕਰਦੇ ਹਾਂ, ਉਹ ਸਾਨੂੰ ਇਸ ਤੋਂ ਹੋਰ ਵੀ ਜ਼ਿਆਦਾ ਜਾਣੂ ਕਰਵਾਉਣਗੇ। ਨਮਸਕਾਰ ਸਰ ਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਪ੍ਰਦੀਪ ਕੁਮਾਰ ਹੈ।
ਅੱਛਾ ਜੀ।
ਮੈਂ ਸਕੂਲ ਟੀਚਰ ਹਾਂ ਤੇ ਹਰ ਸੰਡੇ ਇੱਥੇ ਹੁੰਦੇ ਹਾਂ ਅੰਬੇਡਕਰ ਭਵਨ।
ਕਿੰਨੀ ਦੇਰ ਤੋਂ ਜਿਹੜਾ ਇਹ ਆਪਣਾ ਇੰਸਟੀਚਿਊਟ ਚੱਲ ਰਿਹਾ ਇੱਥੇ?
ਇਹ ਦੋ ਹਜ਼ਾਰ ਲਗਭਗ ਉੱਨੀ ਤੋਂ ਚੱਲਦਾ ਜੀ।
ਤੇ ਕਿੰਨੇ ਬੱਚੇ ਜਿਹੜੇ ਆ ਇੱਥੇ ਪੜ੍ਹਨ ਆਉਂਦੇ?
ਤੇ ਵੱਖ-ਵੱਖ ਜਿਹੜੇ ਪੋਸਟਾਂ ਨਿਕਲਦੀਆਂ ਬੱਚਿਆਂ ਦੀਆਂ, ਵੈਕੈਂਸੀਆਂ ਕੋਈ ਸਰਕਾਰ ਕੱਢਦੀ ਹੈ, ਤਾਂ ਪਟਵਾਰੀਆਂ ਦੀਆਂ ਹੋ ਗਈਆਂ, ਕੋਈ ਭਰਤੀ ਆ ਜਾਂਦੀ ਏਐਸਆਈ ਦੀ, ਉਹਨਾਂ ਵਾਸਤੇ ਕੋਚਿੰਗ ਦਿੱਤੀ ਜਾਂਦੀ ਹੈ ਜਾਂ ਟੈਟ ਦੀ ਕੋਚਿੰਗ ਅਸੀਂ ਦਿੰਦੇ ਹਾਂ। ਜਦੋਂ ਵੀ ਟੈਟ ਦਾ ਟੈਸਟ ਹੁੰਦਾ ਹੈ, ਉਹ ਤੋਂ ਦੋ ਮਹੀਨੇ ਪਹਿਲਾਂ ਟੈਸਟ ਟੈਸਟ ਇੱਥੇ ਉਹਦੀ ਕੋਚਿੰਗ ਦੇਈਦੀ ਹੈ।
ਤੇ ਇਹ ਸਾਰਾ ਕੁਝ ਤੁਸੀਂ ਫ੍ਰੀ ਪ੍ਰੋਵਾਈਡ ਕਰਦੇ ਹੋ?
ਬਿਲਕੁਲ, ਇਹ ਫ੍ਰੀ ਪ੍ਰੋਵਾਈਡ ਕਰਦੇ ਜੀ। ਟਰਸਟ ਵੱਲੋਂ ਫ੍ਰੀ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾਂਦੀ ਹੈ।
ਤੇ ਸਰਕਾਰ ਕੋਈ ਗ੍ਰਾਂਟ ਤੁਹਾਨੂੰ ਪ੍ਰਦਾਨ ਕਰਦੀ ਹੈ ਇਸ ਬਾਬਤ?
ਨਹੀਂ, ਸਰਕਾਰ ਤੋਂ ਕੋਈ ਫਿਲਹਾਲ ਕਦੇ ਕੋਈ ਏਡ ਨਹੀਂ ਸਾਨੂੰ ਮਿਲੀ ਤੇ ਨਾ ਹੀ ਵੈਸੇ ਅਸੀਂ ਕਦੇ ਮੰਗ ਕੀਤੀ ਹੈ। ਸਾਰੇ ਆਪ- ਸਾਡੇ ਸਾਥੀ ਆ ਜਿਹੜੇ, ਉਹ ਆਪਣੇ ਆਪ ਕੰਟਰੀਬਿਊਟ ਕਰਕੇ ਇੱਥੇ ਇਹ ਸੰਸਥਾ ਚਲਾ ਰਹੇ।
ਖਰੀਦਿਆ ਕਿੱਦਾਂ ਹੋਈ?
ਧੰਨਵਾਦ ਜੀ। ਨਮਸਕਾਰ ਸਰ ਜੀ, ਆਪਣਾ ਨਾਮ ਦੱਸੋ ਜੀ।
ਮੈਂ P L Sood, retired from State Bank of Patiala as Chief Manager, the year nineteen over thirteen. Uh, after retirement, uh, I engaged myself in social services like Khuralgarh and uh, Ambedkar Mission. This uh, property for Ambedkar Mission was purchased in the year two thousand twenty. Uh, in a short span of uh, time, uh, the, this huge complex came into being, and now uh, under the leadership of our President uh, Doctor Avtar Singh and uh, able body, able body guided by able body uh, of uh, senior trustees uh, and uh, very honorable members. Uh, this trust is working from last three years on very sound footing.
ਤੇ ਸਰ, ਕੀ ਕੀ ਸੁਵਿਧਾਵਾਂ ਜੋ ਆਪਾਂ ਇੱਥੇ ਗਰੀਬ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਹਾਂ ਜਾਂ ਗਰੀਬ ਲੋਕਾਂ ਨੂੰ ਪ੍ਰੋਵਾਈਡ ਕਰਦੇ ਹਾਂ, ਜੋ ਅੱਜ ਕੱਲ੍ਹ ਇਲਾਜ ਕਰਾਉਣ ਲਈ ਲਾਚਾਰ ਹਨ?
ਇੱਥੇ ਸਰ ਅਸੀਂ ਚੈਰੀਟੇਬਲ ਡਿਸਪੈਂਸਰੀ ਚੱਲਦੀ ਹੈ। ਚੈਰੀਟੇਬਲ ਡਿਸਪੈਂਸਰੀ ਜਿਹੜੀ ਹਰ ਸੰਡੇ ਤੀਹ ਰੁਪਏ ਇੱਕ ਨੋਮੀਨਲ ਜੇ ਫੀ ਦੇ ਉੱਪਰ ਦਵਾਈ ਫ੍ਰੀ ਦਿੱਤੀ ਜਾਂਦੀ ਹੈ। ਤੀਹ ਰੁਪਏ ਵੀ ਇਸ ਕਰਕੇ ਲੈਂਦੇ ਕਿ ਮਰੀਜ਼ ਜਿਹੜੀ ਦਵਾਈ ਵੈਸੇ ਹੀ ਉਹਨੂੰ ਯੂਜ਼ਲੈਸ ਸਮਝ ਕੇ ਜਾਂ ਉਹਨੂੰ ਉਹਦਾ ਬੇਕਦਰੀ ਕਰਕੇ ਵੈਸੇ ਨਾ ਸਿੱਟ ਦੇਣ, ਉਸ ਕਰਕੇ, ਅਦਰਵਾਈਜ਼ ਫ੍ਰੀ ਵਾਂਗੂ ਹੈਗੀ ਹੈ। ਤੇ ਬਾਕੀ ਸੈਮੀਨਾਰ ਵਗੈਰਾ ਕੰਡਕਟ ਕਰਵਾਉਂਦੇ ਜੀ ਉਹਦੇ ਇੱਥੇ ਵਧੀਆ, ਅਹ, ਮਤਲਬ ਕਈ ਤਰ੍ਹਾਂ ਦੇ ਸੈਮੀਨਾਰ ਸੋਸ਼ਲ ਹੁੰਦੇ ਹੈਗੇ ਆ, Ambedkar mission ਦੇ ਪ੍ਰਤੀ ਹੈ, ਕਾਂਸਟੀਟਿਊਸ਼ਨ ਦੇ ਪ੍ਰਤੀ ਹੈ।
Blood camp, blood camp.
ਤੇ ਇੱਥੇ ਟੈਸਟ ਵੀ ਕਰਾ ਹੈ ਹੁੰਦਾ ਹੈਗਾ, ਪ੍ਰਬੁੱਧ ਭਾਰਤ ਦਾ ਟੈਸਟ ਹੁੰਦਾ ਸਟੂਡੈਂਟਸ ਦਾ, ਤੇ ਜਿਹੜੇ ਦੋ ਸਾਲ ਨਾਲ ਬੜਾ ਸਕਸੈਸਫੁਲੀ ਟੈਸਟ ਜਿਹੜੇ ਕੰਡਕਟ ਕਰਵਾ ਚੁੱਕੇ ਅਸੀਂ, ਜਿਨ੍ਹਾਂ 'ਚ ਵਿਦਿਆਰਥੀਆਂ ਨੂੰ ਬਾਬਾ ਸਾਹਿਬ ਦੀ ਜ਼ਿੰਦਗੀ ਬਾਰੇ ਕੁਐਸਚਨ ਹੁੰਦੇ ਪ੍ਰਬੁੱਧ ਭਾਰਤ ਦੀ ਤਰਫ ਤੋਂ, ਉਹ ਬੁੱਕ ਦੇਣ ਦੀ ਪਹਿਲੇ ਬੁੱਕ ਪ੍ਰੋਵਾਈਡ ਕਰੀ ਜਾਂਦੀ, ਉਸ ਤੋਂ ਬਾਅਦ ਉਹ ਟੈਸਟ ਲਿਆ ਜਾਂਦਾ ਤੇ ਇਨਾਮ ਵੀ ਦਿੱਤੇ ਜਾਂਦੇ ਆ।
Thank you sir ਜੀ। ਇੱਥੇ ਜੋ ਵੀ ਸੁਵਿਧਾਵਾਂ ਹਨ, ਉਹ ਆਪ ਹੀ ਮੁਹੱਈਆ ਕਰਾਈਆਂ ਜਾਂਦੀਆਂ ਹਨ ਤੇ ਇੱਕ ਕੋਆਪਰੇਸ਼ਨ ਹੈ ਆਮ ਲੋਕਾਂ ਦਾ, ਇਹ ਮੁਖੀ ਦੇ ਸੰਸਥਾਵਾਂ ਦਾ, ਮੁਖੀਆਂ ਦਾ, ਜੋ ਕਿ ਆਪਣੇ ਪੈਸੇ ਦੇ ਨਾਲ ਇਹ ਧਾਰਮਿਕ ਸੇਵਾ ਕਰ ਰਹੇ ਹਨ, ਗਰੀਬ ਜਨਤਾ ਦੀ ਸੇਵਾ ਕਰ ਰਹੇ ਹਨ।
ਐਵਰੀ ਸੰਡੇ ਦੋ ਦੋ ਡਾਕਟਰ ਆਉਂਦੇ ਹੈਗੇ ਨੇ।
ਇਸ ਡਿਸਪੈਂਸਰੀ ਵਿੱਚ ਸਾਰੇ ਗਰੀਬ ਜੋ ਮਰੀਜ਼ ਆਉਂਦੇ ਹਨ, ਉਹਨਾਂ ਨੂੰ ਦਵਾਈਆਂ ਫ੍ਰੀ ਪ੍ਰੋਵਾਈਡ ਕੀਤੀਆਂ ਜਾਂਦੀਆਂ ਹਨ। ਇਹ ਸੈਮੀਨਾਰ ਹਾਲ ਹੈ, ਜਿੱਥੇ ਵੱਖ-ਵੱਖ ਸਮੇਂ ਜੋ ਹੈ ਅਲੱਗ-ਅਲੱਗ ਗਤੀਵਿਧੀਆਂ ਹੁੰਦੀਆਂ ਹਨ, ਸੋਸ਼ਲ ਗਤੀਵਿਧੀਆਂ ਹੁੰਦੀਆਂ ਹਨ।